ਹਾਂ ਚੋਬਰੋ, ਕੀ ਹਾਲ ਚਾਲ ਜੀ? Welcome back to my YouTube channel ਜੀ। ਹੋਰ ਦੱਸੋ ਕੀ ਹਾਲ ਚਾਲ? ਤੇ ਇੱਧਰ ਜੀ ਮੌਸਮ ਪੂਰਾ ਭਰਾਊ ਹੋਇਆ ਪਿਆ, ਇੱਕ ਨੰਬਰ ਬਣਿਆ ਪਿਆ ਜੀ। ਤੇ ਕੱਲ ਵੀ ਮੀਂਹ ਆਇਆ ਸੀ ਤੇ ਮੀਂਹ ਮੈਨੂੰ ਲੱਗਦਾ ਅੱਜ ਵੀ ਆਊਗਾ। ਤੇ ਆਜੋ ਚੱਲਦੇ ਆ ਥੱਲੇ। ਛਤਰੀਆਂ ਆਪਣੀਆਂ ਉਦੋਂ ਦੀਆਂ ਇੱਥੇ ਪਈਆਂ, ਪਰਸੋਂ ਦੀਆਂ, ਮੀਂਹ ਮੂੰਹ ਆ ਗਿਆ ਸੀ ਤੇ ਇੱਥੇ ਰੱਖਤੀਆਂ। ਲਓ ਜੀ, ਤੇ ਹੁਣ ਆ ਗਏ ਥੱਲੇ, ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ। ਇੱਥੇ ਨਹੀਂ, ਸ਼ਾਇਦ ਤੱਕ ਆਉਣ ਵਾਲੇ ਦਿਨਾਂ 'ਚ ਦਈਏ, ਇੱਕ ਅੱਧੇ ਦਿਨ ਦੇ ਵਿੱਚ ਆਪਾਂ ਕਿਸੇ ਬਾਈ ਨੂੰ ਮਿਲਣ ਜਾਣਾ ਤੇ ਉਹ ਬਾਈ ਫੁੱਲ ਫੇਮਸ ਆ YouTube ਤੇ, ਠੀਕ ਹੈ ਚੋਬਰੋ। ਬਸ ਤੁਸੀਂ ਵੇਟ ਕਰੋ ਸਰਪ੍ਰਾਈਜ਼ ਦਾ। ਪਹਿਲਾਂ ਹੀ ਆਪਾਂ ਕਰਤਾ, ਕੀ ਕਹਿੰਦੇ ਹੁੰਦੇ ਆ, ਪਹਿਲਾਂ ਹੀ ਦੱਸਤਾ ਤੁਹਾਨੂੰ ਸਾਰਿਆਂ ਨੂੰ। ਤੇ ਫਿਲਹਾਲ ਦੱਸਣਾ ਨਹੀਂ ਸੀ, ਪਰ ਸਰਪ੍ਰਾਈਜ਼ ਆ, ਬੰਦੇ ਦਾ ਨਾਂ ਨਹੀਂ ਦੱਸਦੇ, ਸਿੱਧਾ ਬੰਦੇ ਨੂੰ ਮਿਲਾਵਾਂਗੇ ਜਾ ਕੇ ਚੋਬਰੋ, ਠੀਕ ਹੈ। ਤੇ ਬਾਕੀ ਬਈ ਆਪਣੇ ਕਬੂਤਰ ਵੀ ਸੈੱਟ ਵੱਟ ਨੇ। ਹਾਂਜੀ ਬਾਈ, ਤੇ ਹੁਣ ਚੱਲੇ ਸੀ ਆਪਾਂ ਕਬੂਤਰੀ ਪੁੱਠੀ ਕਰਨ ਆਪਣੀ ਚਿੱਟੀਆਂ, ਜਿਹਦੀ ਅੱਖਾਂ 'ਚ ਟੀਰ ਆ, ਖੱਟੀਆਂ ਅੱਖਾਂ ਵਾਲੀ, ਠੀਕ ਹੈ ਚੋਬਰੋ। ਇਹ ਇੱਕ ਤਾਂ ਅੰਡੇ ਨਹੀਂ ਲਾਉਂਦੀ ਤੇ ਇੱਕ ਯਾਰ ਇਹ ਵੀ ਕਬੂਤਰ ਖਰਾਬ ਕਰੀ ਜਾਂਦੀ ਹੈ, ਠੀਕ ਹੈ ਚੋਬਰੋ। ਤਾਂ ਕਰਕੇ ਵੀ ਇੱਕ ਕਬੂਤਰ ਨਾਲ ਤਿੰਨ ਕਬੂਤਰੀਆਂ ਲੱਗੀਆਂ ਸੀਗੀਆਂ ਤੇ ਤਾਂ ਕਰਕੇ ਮੈਂ ਕਿਹਾ ਚੱਲ ਇਹਨੂੰ ਤਾਂ ਪੁੱਠੀ ਦੇ ਆਉਣੇ ਨੇ, ਇਹਦੇ ਤੋਂ ਕੀ ਕਰਾਉਣਾ, ਇਹਨੇ ਕਿਹੜਾ ਅੰਡੇ ਲਾਉਣੇ ਆ, ਨਾ ਹੀ ਉੱਡਣ ਜੋਕਰੀਆਂ ਦਾ ਪੱਲਾ ਵੱਢਿਆ ਪਿਆ। ਬਾਕੀ ਉੱਥੇ ਜਾ ਕੇ ਦੱਸਾਂਗੇ ਬਾਈ। ਪਹੁੰਚ ਚੁੱਕੇ ਆ ਬਾਈ ਕੋਲ। ਕੀ ਹਾਲ ਚਾਲ ਆ ਬਾਈ?
ਵਧੀਆ ਜੀ।
ਲਓ ਜੀ, ਬਾਈ ਵਿਖਾਉਣ ਲੱਗਿਆ ਕਬੂਤਰ। ਕਬੂਤਰੀ ਬਈ ਬਾਈ ਨੂੰ ਵਾਪਸ ਕਰਤੀ ਮੈਂ, ਬਾਈ ਦੀ ਅਮਾਨਤ ਹਨਾ ਬਾਈ। ਔਰ ਹੀ ਕਬੂਤਰੀ, ਕਬੂਤਰੀ ਜੀ। ਤੇ ਲਓ ਜੀ, ਜਿਹੜਾ ਬੱਚਾ ਆਪਣਾ ਢਾਣੀਓਂ ਗਾਇਬ ਸੀ, ਉਹ ਬੈਠਾ, ਪੱਲਾ ਟੁੱਟ ਗਿਆ ਵਿਚਾਰੇ ਦਾ। ਇਹ ਕੈਸੇ ਹੋਈ ਘਟਨਾ?
ਇਹ ਇੱਥੇ ਚੁਬਾਰੇ ਤੇ ਉਤਰਦਾ ਸੀ ਤੇ ਗੱਟੇ 'ਚ ਉਲਝ ਗਿਆ, ਗੱਟੇ ਨਾਲ ਵੱਢਿਆ ਗਿਆ। ਬੱਚੇ ਜਵਾਕਾਂ ਨੇ ਕੱਢਦਿਆਂ ਨੇ ਕੁਛ ਜ਼ਿਆਦਾ ਤੇਜ਼ ਕੱਢਿਆ ਤੇ ਵੱਢਿਆ ਗਿਆ।
ਠੀਕ ਆ ਬਾਈ, ਚਲੋ ਕੋਈ ਨਹੀਂ। ਤੇ ਬਾਕੀ ਬਾਈ ਦੇ ਖੁੱਡੇ 'ਚ ਉਹ ਨਸਲ ਚੈੱਕ ਕਰੋ ਕਿਹੜੀ ਹੈ ਬਾਈ, ਬਾਹਲੀ ਤਕੜੀ ਨਸਲ ਰੱਖੀ ਬੈਠਾ ਆ ਸਾਹਮਣੇ। ਨੀਲਾ ਗੋਲਾ ਹੈ। ਲਓ ਜੀ, ਆਹ ਕੀ ਰੱਖੀ ਬੈਠਾ ਚੋਬਰਾ?
ਆ ਵੇਖ ਲਾ, ਨਸਲ ਪਾਲੀ ਹੈ ਵੀ ਇੱਕ।
ਨਸਲ ਪਾਲੀ ਹੈ ਚੋਬਰ ਨੇ ਕਹਿੰਦੇ ਵੀਰੇ।
ਕਾਇਮ ਨਸਲ ਆ ਵੀਰੇ।
ਹਾਂ, ਇੱਥੇ ਰੱਖ। ਮੱਥੇ ਬੁੱਥੇ ਕਢਾ, ਬਾਜੀਆਂ ਉਡਾਵਾਂਗੇ।
ਬਾਜੀਆਂ ਉਡਾਵਾਂਗੇ ਪੂਰੀਆਂ ਇਹਨਾਂ ਦੀਆਂ।
ਪਿੰਜਰੇ 'ਚ ਛੱਡ ਰੱਖੇ।
ਪੂਰੀ ਕੇਅਰ ਆ, ਸੁੱਤੇ ਪਏ ਆ ਹੁਣ ਤਾਂ, ਇੱਕ ਸੌਂ ਗਿਆ, ਇੱਕ ਹੀ ਅਜੇ ਜਾਗੋ ਵਿੱਚ ਉਹ।
ਹਾਂ, ਇਹ ਡਰਦੇ ਬਾਹਲੇ ਆ ਹਨਾ, ਹੁਣ ਤਾਂ ਨਹੀਂ ਡਰਦੇ।
ਨਹੀਂ, ਹੁਣ ਤਾਂ ਸਮਾਂ ਦੀ ਘਟ ਗਏ, ਕੋਲੇ ਆ ਜਾਂਦੇ ਆ, ਪਹਿਲਾਂ ਆਉਂਦੇ ਨਹੀਂ ਸੀ।
ਠੀਕ ਆ।
ਪਹਿਲਾਂ ਭੱਜ ਭੁੱਜ ਜਾਂਦੇ ਸੀਗੇ, ਹੁਣ ਤਾਂ ਪੇਟੀਆਂ ਪੁੱਟੀਆਂ ਥੱਲੇ ਬੈੱਡਾਂ ਥੱਲੇ ਦੋ ਹੀ ਆ।
ਕਿੰਨੇ ਦੇ ਲੈਂਦੇ? ਕਿੰਨੇ ਦੇ ਲੈਂਦੇ?
ਇਹ ਗਿਫਟ ਆਇਆ ਪਿਆ।
ਠੀਕ, ਇੱਥੇ ਰੱਖ। ਹਾਂਜੀ ਚੋਬਰੋ, ਤੇ ਹੁਣ ਆ ਗਏ ਸੀ ਆਪਾਂ ਪਿੰਡੋਂ ਵਾਪਸ, ਕਬੂਤਰੀ ਵਾਪਸ ਕਰਕੇ ਜੀ। ਤੇ ਫਿਲਹਾਲ ਹੁਣ ਲਾਉਣ ਲੱਗੇ ਆ ਛਤਰੀ ਤੇ ਕਬੂਤਰ ਆਪਾਂ, ਚਿੱਟੀਆਂ ਅੱਖਾਂ ਵਾਲਾ ਤੇ ਸ਼ਾਹ ਅੱਖੀ ਕਬੂਤਰੀ ਬਾਈ। ਇਹ ਤਾਂ ਕਰਕੇ ਲਾਉਣੇ ਆ, ਹੁਣ ਲਾਉਣ ਲੱਗੇ ਸੀ ਕਬੂਤਰ। ਕਬੂਤਰ ਉਡਾਉਣ ਦਾ ਸਮਾਂ ਦੇਖੋ ਜੀ ਆਪਣਾ, ਇੰਜ ਜਮਾਂ ਸ਼ਾਮ ਨੂੰ ਉਡਾਉਣ ਲੱਗੇ ਆ। ਇਹ ਵੈਸੇ ਹੀ ਯਾਰ 2 ਮਿੰਟ ਵਲੌਗ ਬਣਾ ਲਾਂਗੇ, ਨਾਲੇ ਜੀ ਜਾ ਲੱਗਿਆ ਰਹੂਗਾ, ਕਬੂਤਰ ਕਬਾਤਰ ਉਡਾ ਕੇ ਦੇਖ ਲਾਂਗੇ ਜੀ। ਕੱਲ ਉਡਾਏ ਨਹੀਂ, ਕੱਲ ਮੀਂਹ ਕਰਕੇ। ਅੱਜ ਮੌਸਮ ਠੰਡਾ ਥੋੜਾ ਜਿਹਾ, ਜਿੰਨੇ ਕੁ ਚਿਰ ਉੱਡੇ ਠੀਕ ਆ, ਮੁੜ ਕੇ ਲਾਹ ਲਾਂਗੇ ਚੋਬਰੋ। ਨਾਲੇ ਕਬੂਤਰ ਕਬਾਤਰ ਖੁੱਲੇ ਛੱਡ ਦਿੰਦੇ ਆ, ਨਾਲੇ ਕੁੱਕੜ ਵੀ ਖੁੱਲੇ ਛੱਡਣ ਵਾਲੇ ਆ। ਪਹਿਲਾਂ ਆਪਾਂ ਕਬੂਤਰ ਛਤਰੀ ਤੇ, ਮਤਲਬ ਛਤਰੀ ਉੱਤੇ ਲਾ ਆਈਏ ਕੋਠੇ ਤੇ ਜੀ, ਠੀਕ ਆ ਚੋਬਰੋ। ਫਿਰ ਕੁੱਕੜ ਛੱਡਦੇ ਆਣ ਕੇ ਤੇ ਨਾਲੇ ਕਬੂਤਰ ਉਡਾਉਣੇ ਆ। ਲਓ ਜੀ, ਕਬੂਤਰ ਲਾ ਤੇ ਆਪਾਂ ਇੱਥੇ ਆਹ ਬਾਲਟੀ ਵਾਲਾ ਜੁਗਾੜ ਆਪਣਾ ਵਧੀਆ ਬਣ ਗਿਆ, ਇੱਟਾਂ ਉੱਟਾਂ ਜਿਹੀਆਂ ਵਸਾ ਕੇ। ਮੈਂ ਤਾਂ ਨਹੀਂ ਸੋਚਿਆ ਸੀ ਵੀ ਇਹ ਖੜੂਗਾ, ਕੰਮ ਆਪਣਾ ਬਣੂਗਾ, ਪਰ ਮੀਂਹ ਮੂੰਹ ਪੈ ਕੇ ਮਿੱਟੀ ਗਿੱਲੀ ਹੋ ਕੇ ਵਿੱਚੋਂ ਇੱਕ ਨਾ ਤਾਂ ਬਣ ਗਈ ਗੱਲ। ਠੀਕ ਹੈ ਚੋਬਰੋ, ਆਪਣਾ ਦੇਸੀ ਸਟੈਂਡ ਬਣ ਗਿਆ ਛਤਰੀ ਲਾਉਣ ਵਾਲਾ ਜੀ। ਤੇ ਬਾਕੀ ਕਬੂਤਰ ਲਾ ਤੇ, ਹੁਣ ਚੱਲਦੇ ਆ ਥੱਲੇ ਚੋਬਰੋ। ਲਓ ਜੀ, ਆਹ ਦੋਨੇ ਕਬੂਤਰ ਛੱਡਣ ਲੱਗੇ ਆ ਆਪਾਂ। ਆਹ ਤਾਂ ਦੋ ਉਡਾ ਤੇ, ਦੋ ਰਹਿ ਗਏ, ਦੋ ਉਹ ਵੀ ਉਡਾ ਦਿੰਨੇ ਆ। ਵੇਹਨੇ ਕੀ ਕਰਦੇ, ਇੱਕ ਨਾ ਟੱਪ ਟੁੱਪ ਨਾ ਜਾਵੇ। ਇੱਕ ਨਵਾਂ ਬੱਚਾ ਉਡਾਇਆ, ਇੱਕ ਦਿਨ ਪਹਿਲਾਂ ਉਡਾਇਆ ਤੇ ਇੱਕ ਦਿਨ ਅੱਜ ਉਡਾਇਆ। ਠੀਕ ਹੈ ਚੋਬਰੋ, ਹੋਰ ਕੱਢ ਲਿਆਈਏ ਕਬੂਤਰ ਬਾਹਰ। ਲਓ ਜੀ, ਦੋ ਕਬੂਤਰ ਆਪਣੇ ਆਹ ਛੱਡ ਦਿੰਨੇ ਆ, ਕਬੂਤਰੀ ਤੇ ਕਬੂਤਰ ਖੱਟੀਆਂ ਅੱਖਾਂ ਦੇ। ਛੱਡ ਤੇ, ਛੱਡ ਤੇ, ਓਹਲਾ ਨਹੀਂ ਵੱਜਿਆ ਸਹੀ ਤਰੀਕੇ ਨਾਲ। ਠੀਕ ਹੈ ਚੋਬਰੋ। ਓ ਸ਼ਿਟ ਮੈਨ, ਗਲਤੀ ਹੋ ਗਿਆ ਕੰਮ। ਉਹ ਕਬੂਤਰ ਦੇ ਫੰਗ ਕੱਢੇ ਵੇ ਆ, ਕੱਢੇ ਵੇ ਨਹੀਂ, ਉਹ ਆਪਣੇ ਆਪ ਹੀ ਕੱਢ ਲਏ। ਸਰ ਹੋਣ ਵਾਲਾ ਬੱਚਾ ਆ, ਕਬੂਤਰ ਆ ਪੂਰਾ ਸੱਚ ਵੀ ਸਰ ਹੋਣ ਵਾਲਾ, ਫੰਗ ਉਹਨੇ ਆਪਣੇ ਆਪ ਹੀ ਕੱਢ ਲਏ। ਠੀਕ ਹੈ ਚੋਬਰੋ, ਤੇ ਉਹ ਐਵੇਂ ਆਪਾਂ ਉਡਾ ਤਾ ਭੁਲੇਖੇ 'ਚ ਹੀ। ਤੇ ਬਾਕੀ ਆ ਬਹਿ ਬੂ ਜਾਣਗੇ ਜਿੰਨਾ ਟਾਈਮ ਉੱਡੇ ਓਨਾ ਚਿਰ ਹੀ ਸਹੀ। ਠੀਕ ਹੈ ਚੋਬਰੋ, ਵਲੌਗ ਜਿਹਾ ਬਣ ਜੂਗਾ। ਫਿਲਹਾਲ ਮੈਂ ਗੇਟ ਲਾ ਦਾਂ ਖੁੱਡੇ ਦਾ। ਠੀਕ ਹੈ ਚੋਬਰੋ, ਸਾਹ ਚੜ੍ਹ ਗਿਆ ਜੀ, ਪੌੜੀਆਂ ਤੋਂ ਭੱਜੇ ਆਏ ਤੇ ਭੱਜੇ ਹੀ ਦੁਬਾਰਾ ਫਿਰ ਜਾਵਾਂਗੇ ਕੋਠੇ ਤੇ। ਲਓ ਜੀ, ਕਬੂਤਰ ਆਪਣੇ ਉੱਡੇ ਫਿਰਦੇ ਆ ਜੀ, ਵਿਖਾਉਣੇ ਆ ਕਿੱਥੇ ਆ ਜਾਂਦੇ ਨੀਵੇਂ ਨੀਵੇਂ। ਹੁਣ ਤਾਂ ਨੀਵੇਂ ਆ ਗਏ ਫਿਲਹਾਲ, ਕਿਉਂਕਿ ਸ਼ਾਮ ਹੋ ਚੁੱਕੀ ਆ ਤੇ ਦਾਣਾ ਪਾਣੀ ਦਾ ਟਾਈਮ ਹੋ ਗਿਆ। ਤੇ ਬਸ 10 ਮਿੰਟ ਰੁਕੋ ਜੀ, ਫੋਨ ਚਾਰਜ ਕਰ ਲਾਂ, ਫਿਰ ਦਾਣੇ ਦੂਣੇ ਪਾਉਣੇ ਆ। ਓਨਾ ਚਿਰ ਮੈਂ ਪੱਠੇ ਕੁਤਰ ਲਾਂ ਚੋਬਰੋ। ਲਓ ਜੀ, ਕਬੂਤਰ ਆ ਗਏ ਆਪਣੇ ਬਹਿਣ। ਮੇਰੇ ਖਿਆਲ ਚ ਇੱਕ ਤਾਂ ਨਹੀਂ, ਨਹੀਂ ਬੈਠਾ ਹੀ ਨਹੀਂ ਹਜੇ। ਛਤਰੀ ਤਾਂਹ ਕਰ ਦਈਏ, ਇੱਕ ਉੱਤੇ ਲਾ ਦਈਏ ਛਤਰੀ, ਜਿਹਦੇ ਨਾਲ ਸੌਖੇ ਬਹਿ ਜਾਣਗੇ। ਆਹ ਉੱਡਦਾ ਫਿਰਦਾ ਕਬੂਤਰ ਇੱਕ ਤਾਂ ਮੇਰੇ ਖਿਆਲ ਚ ਯਾਰ ਮੇਰੀ ਤੇ ਨਾ ਬਹਿ ਜਾ। ਛਤਰੀ ਲਾ ਚੱਕ ਦਈਏ, ਫਿਰ ਮਾਰਦੇ ਆਂ ਗੱਲਾਂ ਤੁਹਾਡੇ ਨਾਲ। ਇੱਕ ਤਾਂ ਬਹਿ ਗਿਆ ਆਣ ਕੇ, ਦੋਨੇ ਹੀ ਬਹਿ ਗਏ ਆਣ ਕੇ ਕਬੂਤਰੀਆਂ, ਤੇ ਆਪਣੇ ਵਾਲਾ ਝੋਟਾ ਰਹਿ ਗਿਆ ਜਿਹੜਾ ਆ ਜਾਂਦਾ, ਇਹਨੂੰ ਉਤਾਰ ਲਈਏ। ਲਓ ਜੀ, ਛੇ ਕਬੂਤਰ ਆਪਾਂ ਇੱਕ ਛਤਰੀ ਤੇ ਬਿਠਾ ਤੇ ਫਿਲਹਾਲ। ਹੁਣ ਆਣ ਕੇ ਬਹਿ ਗਏ ਸਾਰੇ ਕਬੂਤਰ ਜੀ। ਤੇ ਕੁੱਕੜ ਆਪਾਂ ਇੱਧਰ ਖੁੱਲ੍ਹੇ ਛੱਡੇ ਪਏ ਨੇ, ਨਾਲ ਨਾਲ ਕੁੱਕੜਾਂ ਤੇ ਵੀ ਨਿਗਾਹ ਰੱਖੀ, ਕਿਤੇ ਭੈਣ ਚੋ ਕੁੱਤਾ ਲੈ ਜੇ ਇਹਨਾਂ ਨੂੰ। ਹੋਰ ਹੈ ਜੀ, ਹੋਰ ਹੈ ਚੋਬਰੋ, ਚੈੱਕ ਕਰੋ। ਅੱਜ ਇੱਧਰਲੀ ਸਾਈਡ ਹੀ ਰੱਖਿਆ ਕਿਉਂਕਿ ਇੱਥੇ ਘਾਹ ਘੂਹ ਖਾ ਲੈਣਗੇ। ਆਪਾਂ ਉਹ ਸਾਹਮਣੇ ਗਾਵਾਂ ਥੱਲੇ ਮਿੱਟੀ ਸੁੱਟਦੇ ਪਏ ਸੀ ਇੱਧਰਲੀ ਸਾਈਡ। ਠੀਕ ਹੈ ਚੋਬਰੋ। ਤੇ ਫਿਲਹਾਲ ਯਾਰ ਬੱਦਲ ਫੇਰ ਆ ਗਿਆ, ਮੀਂਹ ਪਹਿਲਾਂ ਪਿਆ ਨਹੀਂ। ਤੇ ਕਬੂਤਰ ਕਬਾਤਰ ਯਾਰ 2 ਮਿੰਟ ਠਹਿਰ ਕੇ ਲਾਵਾਂਗੇ, ਪਹਿਲਾਂ ਕੁੱਕੜ ਦਈਏ ਤਾੜ, ਫਿਰ ਕਬੂਤਰਾਂ ਨੂੰ ਵੀ ਖੁੱਲ੍ਹੇ ਛੱਡ ਦਿਆਂਗੇ ਆਪਣੇ ਵਾਲਿਆਂ ਨੂੰ। ਲਓ ਜੀ, ਹੁਣ ਤਾੜ ਦਈਏ ਕੁੱਕੜ, ਫਿਰ ਛੱਡਾਂਗੇ ਕਬੂਤਰ। ਚਲੋ ਖੁੱਡੇ, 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 ਖੁੱਡੇ। ਹਾਂਜੀ ਬਾਈ, ਰਾਤ ਦੀ ਗੱਲ ਦੱਸਾਂ ਮੈਂ ਤੁਹਾਨੂੰ, ਜਿਹੜੀ ਸ਼ਾਹ ਅੱਖੀ ਕਬੂਤਰੀ ਤੇ ਚਿੱਟੀਆਂ ਅੱਖਾਂ ਵਾਲਾ, ਉਹ ਹਾਂ, ਚਿੱਟੀਆਂ ਅੱਖਾਂ ਵਾਲਾ ਕਬੂਤਰ ਤਾੜਿਆ ਸੀ ਆਪਾਂ ਆਹ ਪਿੰਜਰੇ ਦੇ ਵਿੱਚ। ਫਿਲਹਾਲ ਉਹਦੇ ਤੇ ਯਾਰ ਅਸੀਂ ਬੈਠੇ ਕੋਲੇ ਦਾ ਟੀਵੀ ਦੇਖੀ ਜਾਈਏ, ਠੀਕ ਹੈ, LCD। ਤੇ ਮੈਂ ਰੱਖਤਾ ਬਰਾਂਡੇ ਜਿਹੇ ਚ ਆਪਣੇ ਉੱਥੇ ਬਰਾਂਡਾ, ਉਹਦੇ ਚ ਰੱਖਤਾ ਪਿੰਜਰਾ ਜੋੜੀ ਪਾ ਕੇ। ਮੈਂ ਕਿਹਾ ਚੱਲ ਕੋਈ ਬਿੱਲੀ ਬੁੱਲੀ ਨਾ ਅਟੈਕ ਕਰਦੇ। ਸਾਡੇ ਕੋਲੇ ਬੈਠੇ ਵੱਡਾ ਬਿੱਲਾ ਆਇਆ ਖੇਤ ਦੇ ਵਿੱਚੋਂ, ਵੱਡਾ ਮਤਲਬ, ਠੀਕ ਹੈ chobbhar, ਜੰਗਲੀ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ, ਉਹ ਆਇਆ। ਆਣ ਕੇ ਨਾ ਮੈਂ ਹਟਾ ਹਟਾ ਕਰੀ ਜਾਵਾਂ, ਚੱਪਲਾਂ ਹੀ ਪਾਈਆਂ ਹਜੇ ਪੈਰਾਂ 'ਚ, ਓਨੇ 'ਚ ਪੰਜਾ ਮਾਰੀ ਜਾਵੇ ਇਹਦੇ ਵਿੱਚ। ਮੈਂ ਭੈਣ ਚੋ ਮਾਰੀ ਚੱਪਲਾਂ ਉਹਦੇ ਢੂਈ 'ਚ ਤੇ ਬਚ ਗਿਆ ਬਿੱਲਾ, ਤਾਂ ਗਿਆ ਭੱਜ। ਦੂਹਰੀ ਵਾਰੀ ਫੇਰ ਆ ਗਿਆ ਅਟੈਕ ਕਰਨ ਨੂੰ। ਮੈਂ ਪਤਾ ਕੀ ਕੀਤਾ ਜੀ, Kabootar ਫਿਰ ਮੈਨੂੰ ਇਹਦੇ ਛੱਡਣੇ ਹੀ ਪਏ ਖੁੱਡੇ ਦੇ ਵਿੱਚ ਵੀ, ਨਹੀਂ ਤਾਂ ਇਹਦੇ ਚੋਂ ਕੱਢ ਕੇ ਲੈ ਜਾਣੇ ਸੀ ਬਿੱਲੇ ਨੇ। ਤੇ ਨਵੇਂ Kabootar, ਮਤਲਬ ਵੀ ਕਬੂਤਰਾਂ ਦਾ ਆਪਾਂ ਨੂੰ ਪਾਪ ਫਿਰ ਲੱਗ ਜਾਣਾ ਸੀਗਾ, ਅੱਗੇ ਆਏਂ ਬਿੱਲੀ ਲੈ ਗਈ Kabootar ਆਪਣੇ, ਠੀਕ ਹੈ chobbhar। ਤੇ ਫਿਰ ਮੈਂ ਇਹਦੇ ਵਿੱਚ ਸ਼ਰਟ ਪਾ ਕੇ ਰੱਖਤੀ ਤੇ ਭੈਣ ਚੋ ਇੰਨਾ ਚਲਾਕ ਆ ਵੀ ਇੱਥੋਂ ਮੁੜ ਗਿਆ ਆਣ ਕੇ ਵੀ ਪਿੰਜਰੇ ਨੂੰ ਵੇਖ ਕੇ ਵੀ ਹੁਣ Kabootar ਹੈ ਨੀ ਗੇ ਪਿੰਜਰੇ 'ਚ। ਤੇ ਤਾਂ ਕਰਕੇ ਸੋਚਿਆ ਫਿਰ ਮੈਂ ਕਿਹਾ ਵੀ ਪਿੰਜਰੇ 'ਚ ਰਹਿਣ ਦਈਏ ਰੱਖਣ ਨੂੰ Kabootar, ਕਿਤੇ ਉਹ ਨਾ ਹੋਵੇ ਵੀ Kabootar ਆਪਣੇ ਜਿਹੜੇ ਹੈਗੇ ਦੋ ਬਿੱਲੀ ਲੈ ਜੇ। ਤੇ ਤਾਂ ਕਰਕੇ ਸੋਚਿਆ ਵੀ ਅੱਜ ਇਹਦੇ ਨਵਾਂ ਜੁਗਾੜ ਲਾਉਣੇ ਆ ਕੋਈ। ਪਿੰਜਰੇ ਦੇ ਨਾਲ ਗੱਤਾ ਬੰਨ੍ਹ ਕੇ, ਕੱਪੜਾ ਬੰਨ੍ਹ ਕੇ ਨਾ ਚਾਰੇ ਪਾਸੇ, ਮਤਲਬ ਜਿਹੜਾ ਗੱਤਾ ਹੋਊ ਉਹਦੇ 'ਚ ਬਰੀਕ ਬਰੀਕ ਮੋਰੀਆਂ ਕਰ ਦਾਂਗੇ ਹਵਾ ਆਉਣ ਨੂੰ, ਤੇ ਉਹ ਆਪਾਂ ਰੱਖ ਦਾਂਗੇ ਖੁੱਡੇ ਦੇ ਵਿੱਚ ਹੀ, ਠੀਕ ਹੈ chobbhar, ਵੀ ਜਿਹਦੇ ਨਾਲ ਬਿੱਲੀ ਅਟੈਕ ਨਾ ਕਰੇ ਇਹਦੇ 'ਚ। ਖੁੱਡੇ 'ਚ ਤਾਂ ਕਿੱਥੋਂ ਕਰ ਲੂਗੀ, ਤੇ ਨਾ ਹੀ ਵੀ Kabootar ਇੱਕ ਦੂਜੇ ਨੂੰ ਵੇਖਣਗੇ ਬਾਹਰਲੇ ਕਬੂਤਰਾਂ ਨੂੰ, ਤਾਂ ਕਰਕੇ ਗੱਤਾ ਲਾ ਦਿੰਨੇ ਆਪਾਂ, ਠੀਕ ਆ chobbhar, ਇਹਦੇ ਤੇ ਅੱਗੇ ਚਾਰੇ ਪਾਸੇ। ਬਸ ਇਹਨਾਂ ਦੀ ਮੇਰੇ ਸਾਲਿਆਂ ਦੀ ਇੱਕ ਹੀ ਬਿਮਾਰੀ ਹੈ ਵੀ ਇੱਕ Kabootar ਨਾਲ ਤਿੰਨ ਤਿੰਨ ਕਬੂਤਰੀਆਂ ਲੱਗੀਆਂ ਖੜੀਆਂ। ਭੈਣ ਦੇਣੇ ਦੀਆਂ ਆਂਡੇ ਇੱਕ ਨਹੀਂ ਲਾਉਂਦੀਆਂ ਇਹ। ਇੱਕ ਵੀ ਕਬੂਤਰੀ ਨੇ ਆਂਡੇ ਨਹੀਂ ਲਾਏ ਜੀ, ਨਾ ਹੀ ਭੈਣ ਮੇਰੇ ਗਾਲ ਨਿਕਲ ਗਈ ਮੂੰਹ ਚੋਂ ਵੀ, ਨਾ ਹੀ ਬਿੱਲੀ ਇੱਟ ਖਾਧੀ ਇਹਨਾਂ ਨੇ। ਠੀਕ ਹੈ chobbhar। ਹੁਣ ਮੈਂ ਸੋਚਿਆ ਯਾਰ ਜਿਹੜੀਆਂ ਆਂਡੇ ਉਂਡੇ ਨਹੀਂ ਲਾਉਂਦੀਆਂ ਉਹਨਾਂ ਨੂੰ ਕਰੀਏ ਪਰਾਂ ਦਫਾ, ਦੇ ਦੂ ਦਈਏ ਯਾਰ, ਜਿਹੜੇ ਬਾਈ ਆਪਾਂ ਨੂੰ ਕਹਿੰਦੇ ਆ ਪਿੰਡ ਦੇ, ਮੰਗਦੇ ਆ Kabootar ਦੇ ਜਾਂ ਕੋਈ ਹੋਰ ਬੇਲੀ ਯਾਰ ਦੋਸਤ ਜਾਂ ਜਿਹਦੇ ਤੋਂ ਲਿਆਂਦੀ ਯਾਰ ਕਬੂਤਰੀ ਤੋਂ, ਆਹ ਕਬੂਤਰੀ ਤੋਂ ਉਹਨੇ ਪੁੱਠੀ ਕਰੀ ਹੋਣੀ, ਉਹਨੂੰ ਮੈਂ ਪੁੱਛਦਾ ਅੱਜ ਵੀ ਫੋਨ ਕਰਕੇ ਵੀ ਕਬੂਤਰੀ ਦੇ ਜਾਂ ਤੇਰੀ, ਕਿਉਂਕਿ ਮੇਰੇ ਸਾਲਕਣੇ ਦੇ ਡੱਕੇ ਚੁਗੀ ਜਾਣਗੇ ਪਰ ਆਂਡੇ ਉਂਡੇ ਮੇਰੇ ਸਾਲੇ ਦੇ ਲਾਉਂਦੇ ਨਹੀਂ, ਨਾ ਹੀ ਜੋੜੀ ਜੋੜੀ ਪਾਉਂਦੇ ਆ ਹੋਰ ਕਬੂਤਰੀਆਂ। ਕਬੂਤਰੀਆਂ ਭੈਣ ਚੋ ਤਿੰਨ ਕਬੂਤਰੀਆਂ ਇੱਕ Kabootar ਦੇ ਮਗਰ ਲੱਗੀਆਂ ਪਈਆਂ। ਵੀ ਤੁਸੀਂ ਭੈਣ ਚੋ ਹੋਰ Kabootar ਮਰ ਗਏ ਮੇਰੇ ਸਾਲੇ ਦੇ। ਉਹ ਬੈਠਾ chobbhar ਉੱਤੇ ਇਕੱਲਾ, ਉਹ ਵੀ ਛੜਾ ਛਾਂਟ ਹੈ। ਤੇ ਜਿਹੜਾ ਉਹ ਬੈਠਾ ਸਾਹਮਣੇ ਚਿੱਟੀਆਂ ਅੱਖਾਂ ਵਾਲਾ, ਆਹ ਜਿਹੜਾ ਆਹ ਖੜਾ ਜਿਹੜਾ, ਇਹ ਵੀ ਮੇਰੇ ਸਾਲੇ ਦਾ ਛੜਾ ਛਾਂਟ ਆ। ਵੀ ਇਹ ਮਰ ਗਏ ਕੁੜੀ ਜਾਵੇ, ਤੁਸੀਂ ਇਹਨਾਂ ਨਾਲ ਲੱਗ ਲੁੱਗ ਜਾਓ, ਮਰ ਜਾਓ, ਆਂਡੇ ਲਾਹ ਲਓ ਭੈਣ, ਹੋਰ ਕੀ ਇਹ ਤੰਗ ਕੀਤਾ ਪਿਆ। ਤੇ ਬਾਕੀ ਮੇਰੇ ਸਾਲੇ ਦੇ ਉੱਡਦੇ ਉੱਡਦੇ ਵੀ ਹੈ ਨਹੀਂ ਇੰਨੇ, ਹੁਣ ਤਾਂ ਚੰਗੇ ਆ ਫਿਲਹਾਲ ਜਾਨਵਰ ਤਾਂ, ਪਰ ਆਪਾਂ ਨੂੰ ਆਪ ਨੂੰ ਨਹੀਂ ਟਾਈਮ ਲੱਗਦਾ ਉਡਾਉਣ ਦਾ Kabootar ਚੰਗੀ ਤਰ੍ਹਾਂ।